ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਸੁਨੀਲ ਕੁਮਾਰ ਗੁੰਦ ਤੇ ਹਾਜ਼ਰ ਹਾਂ ਇੱਕ ਵਾਰ ਫੇਰ ਲੈ ਕੇ ਇੱਕ ਖਬਰ ਦੀ ਪੜਚੋਲ। ਦੋਸਤੋ, ਇੱਕ ਬਹੁਤ ਹੀ ਪ੍ਰਚਲਿਤ ਕਹਾਵਤ ਹੈ ਕਿ ਰੋਟੀ ਲਈ ਮਿੱਟੀ ਤੋਂ ਜੁਦਾ ਹੋਣਾ ਪੈਂਦਾ ਹੈ, ਮਿੱਟੀ ਤੋਂ ਵੱਖ ਹੋਣਾ ਪੈਂਦਾ ਹੈ। ਬਹੁਤ ਸਾਰੇ ਐਸੇ ਬੇਰੁਜ਼ਗਾਰ ਨੌਜਵਾਨ ਹੁੰਦੇ ਨੇ ਜੋ ਰੋਜ਼ਗਾਰ ਦੀ ਤਲਾਸ਼ ਵਿੱਚ ਵਿਦੇਸ਼ ਜਾਂਦੇ ਨੇ। ਕੁਝ ਪੜ੍ਹਾਈ ਕਰਨ ਜਾਂਦੇ ਨੇ, ਕੁਝ ਕੰਮ ਵੀ ਕਰਨ ਜਾਂਦੇ ਨੇ, ਕੁਝ ਲੀਗਲ ਤਰੀਕੇ ਨਾਲ ਜਾਂਦੇ ਨੇ ਅਤੇ ਕੁਝ ਏਜੰਟਾਂ ਦੇ ਥਰੂ ਇਲੀਗਲ ਤਰੀਕੇ ਨਾਲ ਵੀ ਜਾਂਦੇ ਨੇ। ਪਿਛਲੇ ਦਿਨੀਂ ਤੁਸੀਂ ਜੋ ਇੱਕ ਹਾਦਸਾ ਸੋਸ਼ਲ ਮੀਡੀਆ 'ਤੇ ਨਿਊਜ਼ ਦੇ ਵਿੱਚ ਦੇਖਿਆ ਕਿ ਹਰਜਿੰਦਰ ਸਿੰਘ ਨਾਮ ਦਾ ਇੱਕ ਪੰਜਾਬੀ ਮੂਲ ਦਾ, ਭਾਰਤ ਮੂਲ ਦਾ ਟਰੈਕਟਰ ਟ੍ਰੇਲਰ ਜੋ ਟਰੱਕ ਚਲਾ ਰਿਹਾ ਸੀਗਾ, ਉਹ ਡਰਾਈਵਰ ਸੀ। ਉਹ ਇੱਕ ਅਜਿਹੇ ਯੂ ਟਰਨ ਮੋੜ, ਇੱਕ ਯੂ ਟਰਨ ਲਿਆ ਉਹਨੇ, ਜਿੱਥੇ ਕਿ ਸੜਕ ਦੇ ਉੱਪਰ ਸਾਈਨ ਬੋਰਡ ਵੀ ਲੱਗਿਆ ਹੋਇਆ ਸੀ ਕਿ ਯੂ ਟਰਨ ਪ੍ਰੋਹਿਬਿਟਡ ਹੈ, ਯੂ ਟਰਨ ਨਹੀਂ ਲੈਣਾ। ਪਰ ਫਿਰ ਵੀ ਹਰਜਿੰਦਰ ਸਿੰਘ ਤੋਂ ਗਲਤੀ ਹੋਈ ਕਿ ਉਸਨੇ ਯੂ ਟਰਨ ਲੈ ਲਿਆ, ਜਿਹਦੇ ਕਰਕੇ ਪਿੱਛੋਂ ਇੱਕ ਆ ਰਹੀ ਮਿੰਨੀ ਵੈਨ, ਜਿਹਦੇ ਵਿੱਚ ਸਵਾਰੀਆਂ ਬੈਠੀਆਂ ਸੀ, ਉਹ ਟ੍ਰੇਲਰ ਦੇ ਪਿਛਲੇ ਬੋਡੀ ਪਾਰਟ ਨਾਲ ਟਕਰਾਈ ਤੇ ਜਿਸ ਦੇ ਕਰਕੇ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਦੇਖੋ, ਤਿੰਨ ਜੀਆਂ ਦੀ ਮੌਤ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਹਰਜਿੰਦਰ ਸਿੰਘ ਬਾਰੇ ਜੋ ਨਿਊਜ਼ ਚੈਨਲ, ਅਮਰੀਕਾ ਦੇ ਨਿਊਜ਼ ਚੈਨਲ ਵੀ ਦੱਸ ਰਹੇ ਨੇ, ਉਹ ਇਸ ਤਰ੍ਹਾਂ ਦੱਸ ਰਹੇ ਨੇ ਕਿ ਜਦੋਂ ਡੋਨਲਡ ਟਰੰਪ ਦੀ ਪਹਿਲੀ ਟਰਮ ਸੀ US president ਦੀ, ਯਾਨੀ ਕਿ 2018 ਦੇ ਵਿੱਚ, ਇਹ ਹਰਜਿੰਦਰ ਸਿੰਘ ਮੈਕਸੀਕੋ ਦੇ ਰਸਤੇ US 'ਚ ਐਂਟਰ ਕੀਤਾ ਸੀ ਅਤੇ ਉਦੋਂ ਉਹਨੇ ਡਰਾਈਵਿੰਗ ਵੀ ਸਟਾਰਟ ਕੀਤੀ ਸੀਗੀ। ਹੁਣ ਡੋਨਲਡ ਟਰੰਪ ਦੀ ਦੂਜੀ ਟਰਮ ਦੇ ਵੇਲੇ ਹਰਜਿੰਦਰ ਸਿੰਘ ਕੋਲੋਂ ਇਹ ਹਾਦਸਾ ਹੋ ਗਿਆ ਅਤੇ ਹੁਣ ਡੋਨਲਡ ਟਰੰਪ ਜੀ ਨੇ ਇੱਕ ਮਹੱਤਵਪੂਰਨ ਐਗਜ਼ੀਕਿਊਟਿਵ ਆਰਡਰ ਪਾਸ ਕੀਤਾ ਹੈ ਕਿ ਡਰਾਈਵਰਾਂ ਦੇ ਲਈ ਵਰਕ ਵੀਜ਼ਾ ਦੇਣਾ ਬੰਦ ਕਰ ਦਿੱਤਾ USA ਦਾ। ਇਸ ਦੇ ਨਾਲ ਬਹੁਤ ਸਾਰੇ ਜੋ ਟਰੱਕ ਡਰਾਈਵਰ ਉੱਥੇ ਆਲਰੇਡੀ ਸੇਵਾ ਨਿਭਾ ਰਹੇ ਨੇ ਡਰਾਈਵਰੀ ਦੀ, ਉਹਨਾਂ 'ਤੇ ਵੀ ਅਸਰ ਪੈ ਸਕਦਾ ਹੈ। ਨਵਿਆਂ 'ਤੇ ਤਾਂ ਪੈਣਾ ਹੀ ਪੈਣਾ, ਜਿਨ੍ਹਾਂ ਨੂੰ ਹੁਣ ਵੀਜ਼ਾ ਨਹੀਂ ਮਿਲਣਾ। ਇਸ ਤਰੀਕੇ ਨਾਲ ਹਰਜਿੰਦਰ ਸਿੰਘ ਨੇ ਜੋ ਕਾਰਾ ਕੀਤਾ, ਜਾਂ ਇਹ ਕਹੀਏ ਉਹਦੇ ਕੋਲੋਂ ਹੋ ਗਿਆ ਹਾਦਸਾ, ਉਸ 'ਚ ਜੋ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ, ਉਹ ਮੰਦਭਾਗਾ ਆ। ਇੱਕ ਗੱਲ ਹੋਰ ਵੀ ਦੱਸੀ ਜਾ ਰਹੀ ਹੈ ਕਿ ਹਰਜਿੰਦਰ ਸਿੰਘ ਜਿਸ ਦਾ ਇਹ ਹਾਦਸਾ ਫਲੋਰੀਡਾ 'ਚ ਹੋਇਆ ਸੀ, ਹਾਦਸੇ ਤੋਂ ਤੁਰੰਤ ਬਾਅਦ ਉਹ ਕੈਲੀਫੋਰਨੀਆ ਚਲਾ ਗਿਆ ਅਤੇ ਕੈਲੀਫੋਰਨੀਆ ਤੋਂ ਉਹਨੂੰ ਅਰੈਸਟ ਕਰਕੇ ਦੁਬਾਰਾ ਫਲੋਰੀਡਾ ਲਿਆਂਦਾ ਗਿਆ। ਫਲੋਰੀਡਾ 'ਚ ਉਹਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ।
ਉਹਦਾ ਭੱਜਣਾ ਵੀ ਸ਼ਾਇਦ ਗਲਤ ਹੀ ਸੀਗਾ, ਕਿਉਂਕਿ ਮੌਕੇ 'ਤੇ ਮੌਜੂਦ ਰਹਿਣਾ ਚਾਹੀਦਾ ਸੀ ਉਹਨੂੰ, ਭੱਜਣਾ ਨਹੀਂ ਚਾਹੀਦਾ ਸੀਗਾ। ਇਸ ਦੇ ਨਾਲ ਉਹਦੀ ਜੋ ਜੁਰਮ ਹੈ ਉਹ ਹੋਰ ਪੁਖਤਾ ਹੋ ਜਾਂਦਾ ਹੈ। ਬਾਕੀ ਰਹੀ ਗੱਲ, ਉਹ ਵਿਦੇਸ਼ 'ਚ ਹੈ, ਇਕੱਲਾ ਹੈ ਅਤੇ ਇੱਥੋਂ ਤੱਕ ਵੀ ਨਿਊਜ਼ ਚੈਨਲ ਦੱਸ ਰਹੇ ਨੇ ਕਿ ਉਸਦਾ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਜੋ ਲਿਆ ਗਿਆ, ਉਸ ਵਿੱਚ ਵੀ ਉਹ ਫੇਲ ਹੋ ਗਿਆ ਇਸ ਹਾਦਸੇ ਤੋਂ ਬਾਅਦ ਜਦੋਂ ਟੈਸਟ ਲਿਆ ਗਿਆ। ਅਤੇ ਬਹੁਤਾ ਯਾਨੀ ਕਿ ਕਹਿ ਸਕਦੇ ਹਾਂ ਕਿ ਪੜ੍ਹਿਆ ਲਿਖਿਆ ਵੀ ਨਹੀਂ, ਜਾਂ ਪੜ੍ਹਿਆ ਲਿਖਿਆ ਹੋਏਗਾ ਤਾਂ ਇੰਗਲਿਸ਼ ਦੀ ਪ੍ਰੋਫੀਸ਼ੀਐਂਸੀ ਨਹੀਂ ਹੈ ਉਹਦੀ, ਇੰਗਲਿਸ਼ ਸਪੀਕਿੰਗ ਉਹਦੀ ਚੰਗੀ ਨਹੀਂ ਹੈ, ਨਾ ਹੀ ਉਹ ਇੰਗਲਿਸ਼ ਸਮਝ ਸਕਦਾ ਹੋਏਗਾ ਚੰਗੀ ਤਰੀਕੇ ਨਾਲ। ਸੋ ਉੱਥੇ ਦੇ ਕੋਰਟ ਨੂੰ ਫੇਸ ਕਰਨਾ ਉਹ ਇਕੱਲਿਆਂ ਉਹਦੇ ਵਾਸਤੇ ਔਖਾ ਵੀ ਹੈ, ਕਿਉਂਕਿ ਭਾਸ਼ਾ ਦਾ ਵੀ, ਦੇਸ਼ ਦਾ ਵੀ ਫਰਕ ਪੈਣਾ। ਹੋਰ ਉੱਥੇ ਦੇ ਸਾਥੀ ਉਹਦੀ ਕੀ ਮਦਦ ਕਰ ਸਕਦੇ ਨੇ? ਕੁਝ ਵੀ ਨਹੀਂ। ਹੁਣ ਸੋਸ਼ਲ ਮੀਡੀਆ 'ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਲੋਕਾਂ ਨੇ ਇੱਕ ਲਿਟੀਗੇਸ਼ਨ, ਔਨਲਾਈਨ ਲਿਟੀਗੇਸ਼ਨ ਪਾਈ ਹੋਈ ਹੈ ਕਿ ਆਪਣੀ ਤੁਸੀਂ ਸਾਈਨ ਕਰੋ ਉਹਨੂੰ, ਤਾਂ ਕਿ ਵੱਧ ਤੋਂ ਵੱਧ ਬੰਦੇ ਜੁੜਨ ਇਸ ਕੇਸ ਦੇ ਨਾਲ ਅਤੇ ਤਾਂ ਕਿ ਹਰਜਿੰਦਰ ਸਿੰਘ ਜੀ ਦੀ ਸਜ਼ਾ ਜੋ ਘੱਟ ਕੀਤੀ ਜਾਵੇ। ਦੱਸਣਾ ਚਾਹੁੰਦਾ ਕਿ ਤਕਰੀਬਨ 45 ਵਰ੍ਹਿਆਂ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਹੋ ਸਕਦੀ ਹੈ। ਜੇ 25-30 ਸਾਲ ਉਹਦੀ ਆਪਣੀ ਉਮਰ ਹੋਵੇ ਅਤੇ 45 ਸਾਲ ਵਿੱਚ ਜੋੜ ਦਈਏ ਤਾਂ ਲਗਭਗ ਐਂ ਸਮਝੋ ਕਿ ਉਹਦਾ ਸਾਰਾ ਜੀਵਨ ਹੀ ਬਾਕੀ ਰਹਿੰਦਾ ਸਾਰਾ ਜੀਵਨ ਕੈਦ 'ਚ ਹੀ ਗੁਜ਼ਰ ਸਕਦਾ ਹੈ ਅਤੇ ਇਹ ਬਹੁਤ ਮੰਦਭਾਗਾ ਹੋਵੇਗਾ। ਅਜਿਹਾ ਪਹਿਲਾਂ ਵੀ ਹੋਇਆ ਹੈ, ਇਤਿਹਾਸ ਹੈ ਕਿ ਜੇ ਕਿਸੇ ਨੇ ਕੋਈ ਹਾਦਸਾ ਇਸ ਤਰ੍ਹਾਂ ਦਾ ਕੀਤਾ ਹੈ ਤਾਂ ਪਬਲਿਕ ਇੰਟਰਸਟ ਲਿਟੀਗੇਸ਼ਨ, ਪਬਲਿਕ ਦੇ ਵੱਲੋਂ ਲਿਟੀਗੇਸ਼ਨ ਜੋ ਪਾਈ ਗਈ ਹੈ ਉਸ ਦੇ ਬਚਾਅ ਲਈ, ਤਾਂ ਕਾਨੂੰਨ ਨੇ, ਅਦਾਲਤ ਨੇ ਉਸ ਵਿਅਕਤੀ ਦੀ ਸਜ਼ਾ ਘੱਟ ਵੀ ਕੀਤੀ ਹੈ। ਸੋ ਉਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ, ਉਸੇ ਮੰਤਵ ਦੇ ਨਾਲ ਇਹ public interest litigation social media 'ਤੇ ਚਲਾਈ ਗਈ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਹਰਜਿੰਦਰ ਸਿੰਘ ਨੇ ਜੋ ਕੀਤਾ ਉਹ ਸਹੀ ਕੀਤਾ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਹਰਜਿੰਦਰ ਸਿੰਘ ਬਾਇੱਜ਼ਤ ਬਰੀ ਹੋ ਜਾਣਾ ਚਾਹੀਦਾ, ਕਿਉਂਕਿ ਗੁਨਾਹ ਤਾਂ ਦੇਖੋ ਚਾਹੇ ਜਾਣੇ ਅਣਜਾਣੇ ਹੋਇਆ ਪਰ ਹੋਇਆ ਹੈ। ਤਿੰਨ ਜੀਆਂ ਦੀ ਮੌਤ ਗਈ ਹੈ, ਤਿੰਨ ਘਰ ਜਾਂ ਇੱਕੋ ਘਰ ਦੇ ਤਿੰਨ ਜੀਅ ਗਏ ਨੇ, ਤਾਂ ਉਹਨਾਂ 'ਚ ਵੀ ਸ਼ੋਕ ਮਾਤਮ ਛਾਇਆ ਹੋਏਗਾ ਉਹਨਾਂ ਘਰਾਂ 'ਚ ਅਤੇ ਉਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਪਰ ਫਿਰ ਵੀ ਉਹਦੀ ਉਮਰ ਨੂੰ ਵੇਖਦਿਆਂ ਹੋਇਆਂ, ਉਹਦੀ ਮਾਸੂਮੀਅਤ ਨੂੰ ਵੇਖਦਿਆਂ ਹੋਇਆਂ ਪਬਲਿਕ ਇੰਟਰਸਟ ਲਿਟੀਗੇਸ਼ਨ ਜੋ ਹੈ ਪਾਈ ਹੈ, ਉਹਦੇ ਵਿੱਚ ਲੋਕੀ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਹੇ ਨੇ। ਜੋ ਸੈਕਟਰੀ ਸਟੇਟ US ਨੇ ਮਾਰਕੋ ਰੂਬੀਓ, ਉਹਨਾਂ ਨੇ ਵੀ ਕਿਹਾ ਕਿ ਇਲੀਗਲ ਤਰੀਕੇ ਨਾਲ ਜੋ ਡਰਾਈਵਰ ਇੱਥੇ ਆਉਂਦੇ ਨੇ ਉਹ ਗਲਤ ਹੈ ਅਤੇ ਇਸ ਹਾਦਸੇ ਨੂੰ ਵੀ ਖਾਸ ਤੌਰ 'ਤੇ ਉਹਨਾਂ ਨੇ ਸੀਰੀਅਸਲੀ ਲੈਂਦਿਆਂ ਹੋਇਆਂ ਹੋਰਾਂ ਵਾਸਤੇ ਵੀ ਜੋ ਵੀਜ਼ਾਜ਼ ਨੇ ਉਹ ਬੰਦ ਕਰਨ ਲਈ ਕਿਹਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਐਗਜ਼ੀਕਿਊਟਿਵ ਆਰਡਰ ਪਾਸ ਕਰ ਦਿੱਤੇ ਨੇ ਕਿ ਜੋ ਟਰੱਕ ਡਰਾਈਵਰ ਨੇ, ਉਹਨਾਂ ਦੇ ਵੀਜ਼ਾ ਨਾ ਦਿੱਤੇ ਜਾਣ US ਵਾਸਤੇ। ਹੁਣ ਇਹ ਵੀ ਸਾਹਮਣੇ ਆ ਰਿਹਾ ਹੈ, ਜਿਵੇਂ ਕਿ ਪਹਿਲਾਂ ਵੀ ਦੱਸਿਆ, ਹਰਜਿੰਦਰ ਸਿੰਘ ਇਲੀਗਲ ਤਰੀਕੇ ਨਾਲ, ਕਥਿਤ ਤੌਰ 'ਤੇ ਇਲੀਗਲ ਤਰੀਕੇ ਨਾਲ ਮੈਕਸੀਕੋ ਦੇ ਜ਼ਰੀਏ, ਮੈਕਸੀਕੋ ਦੇ ਰਸਤੇ ਅਮਰੀਕਾ 'ਚ ਐਂਟਰ ਕੀਤਾ ਸੀ। ਉਹਦੀਆਂ ਆਪਣੀਆਂ ਕੁਛ ਮਜਬੂਰੀਆਂ ਰਹੀਆਂ ਹੋਣੀਆਂ, ਜਿਹਦੇ ਕਰਕੇ ਉਹਨੂੰ ਇੱਦਾਂ ਕਰਨਾ ਪਿਆ ਹੋਣਾ। ਬਹੁਤ ਸਾਰੇ ਲੋਕ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਕਰਕੇ ਉੱਥੇ ਪਹੁੰਚਦੇ ਨੇ, ਕਿਉਂਕਿ ਹਰੇਕ ਦਾ ਸੁਪਨਾ ਹੁੰਦਾ ਕਿ ਆਪਾਂ US 'ਚ ਐਂਟਰ ਕਰੀਏ, ਉੱਥੇ ਦੀ ਨਾਗਰਿਕਤਾ ਲਈਏ, ਉੱਥੇ ਦੇ ਵਸਨੀਕ ਬਣੀਏ, ਉੱਥੇ ਦਾ ਵਰਕ ਵੀਜ਼ਾ ਮਿਲੇ, ਤਾਂ ਕਿ ਪਿੱਛੇ ਘਰਦਿਆਂ ਦੀ ਮਾਲੀ ਹਾਲਤ ਨੂੰ ਸੁਧਾਰ ਸਕੀਏ। ਬਹੁਤ ਸਾਰੇ ਲੋਕ ਐਸੇ ਕਰਦੇ ਨੇ। ਹਰਜਿੰਦਰ ਸਿੰਘ ਦਾ ਵੀ ਸ਼ਾਇਦ ਅਜਿਹਾ ਹੀ ਸੁਪਨਾ ਹੋ ਰਿਹਾ ਹੋਏਗਾ। ਸੋ ਆਪਣੇ ਵਿਵੇਕ ਨੂੰ ਇਸਤੇਮਾਲ ਕਰਦਿਆਂ ਹੋਇਆਂ, ਜੇ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਵਿੱਚ ਪਾਰਟੀਸਪੇਟ ਕਰਕੇ ਹਰਜਿੰਦਰ ਸਿੰਘ ਦੇ ਲਈ ਜੋ ਸਜ਼ਾ ਘੱਟ ਕਰਵਾਉਣ ਦੇ ਲਈ ਕੋਈ ਉਪਰਾਲਾ ਜੋ ਕੀਤਾ ਗਿਆ ਹੈ, ਉਲੀਕਿਆ ਗਿਆ ਹੈ, ਉਹਨੂੰ ਪੂਰ ਚਾੜ੍ਹਿਆ ਜਾਵੇ, ਤਾਂ ਤੁਸੀਂ ਵੀ ਉਸ ਵਿੱਚ ਭਾਗ ਲੈ ਸਕਦੇ ਹੋ। ਸੋਸ਼ਲ ਮੀਡੀਆ 'ਤੇ ਇਹ ਆਮ ਹੀ ਮੈਸੇਜ ਵੀ ਆ ਰਹੇ ਨੇ WhatsApp ਦੇ ਥਰੂ, ਸੋਸ਼ਲ ਮੀਡੀਆ 'ਤੇ ਵੀ ਤੁਸੀਂ ਕਿਤੇ ਵੀ ਦੇਖ ਸਕਦੇ ਹੋ। ਇਹ ਟ੍ਰੇਲਰ ਦੀ ਤਸਵੀਰਾਂ ਵੀ ਦੇਖ ਸਕਦੇ ਹੋ, ਹਾਦਸੇ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓਗੇ ਤੇ ਤਾਂ ਜੋ ਉਸ ਨੌਜਵਾਨ ਦੀ, ਉਸ ਭਾਰਤੀ ਪੰਜਾਬੀ ਮੂਲ ਦੇ ਨੌਜਵਾਨ ਦੀ ਘੱਟ ਤੋਂ ਘੱਟ ਸਜ਼ਾ ਹੋਵੇ, ਤਾਂ ਜੋ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ, ਕੋਈ ਕੰਮ ਕਰਾਂਗੇ, ਗਲਤੀ ਤਾਂ ਹੋਣੀ ਹੈ, ਪਰ ਅਸੀਂ ਫਿਰ ਵੀ ਇਹ ਸਮਰਥਨ ਨਹੀਂ ਕਰਦੇ ਕਿ ਉਸ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਉਹਨੇ ਗਲਤ ਕੰਮ ਕੀਤਾ ਹੈ, ਗਲਤ ਯੂ ਟਰਨ ਲਿਆ, ਜਿਹਦੇ ਕਰਕੇ ਤਿੰਨ ਬੇਕਸੂਰ ਜਾਨਾਂ ਗਈਆਂ ਨੇ, ਤਾਂ ਉਹਨੂੰ ਸਜ਼ਾ ਹੋਣੀ ਚਾਹੀਦੀ, ਪਰ ਇੰਨੀ ਨਹੀਂ ਕਿ ਉਸ ਦਾ ਜੀਵਨ ਹੀ ਖਤਮ ਹੋ ਜਾਵੇ। ਸਾਥੀਓ, ਫਿਲਹਾਲ ਦੇ ਲਈ ਇੰਨਾ ਹੀ, ਫਿਰ ਮਿਲਾਂਗੇ, ਤਦ ਤੱਕ ਦੇ ਲਈ ਜੈ ਹਿੰਦ।